ਅਜੇ ਤਾਂ 2023 ਵਾਲੇ ਜ਼ਖਮ ਹਰੇ ਸੀ, ਸੁੱਕੇ ਨਹੀਂ ਹੈਗੇ, ਉਹਨਾਂ ਦੀ ਭਰਪਾਈ ਹੋਈ ਨਹੀਂ ਤੇ ਆਹ 2025 ਦੇ ਵਿੱਚ ਫਿਰ ਆਫਤ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਹਨਾਂ ਕਿਸਾਨਾਂ ਦੀਆਂ ਅਜੇ ਤੀਕਰ ਤਾਂ ਜ਼ਮੀਨਾਂ ਜਿਹੜੀਆਂ ਨਾ, ਉਹ ਆਬਾਦ ਨਹੀਂ ਸੀ ਹੋਈਆਂ। 2 ਸਾਲ ਤਾਂ ਜ਼ਮੀਨਾਂ ਬਣਾਉਣ ਤੇ ਲੱਗ ਗਿਆ ਤੇ ਅੱਗੇ ਵੇਖੋ ਹਾਲ ਕੀ ਬਣਦਾ ਪਿਆ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਰੁਕਣੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਮਖੂ ਦੇ ਕੋਲ ਜਿਹੜਾ ਬੰਨ੍ਹ ਬਣਿਆ ਆ ਤੇ ਉਹਦੇ ਨਾਲ ਜਿਹੜੀ ਢਾਹ ਲੱਗਦੀ ਪਈ ਆ, ਆਹ ਸਾਰੀ ਜਿਹੜੀ ਨਾ ਝੋਨੇ ਦੀ ਫਸਲ ਜਿਹੜੀ ਆ, ਬਿਲਕੁਲ ਐਂ ਜਿਵੇਂ ਕਹਿ ਦਈਏ ਵੀ ਤਿਆਰ ਹੋ ਚੁੱਕੀ ਸੀਗੀ। ਹੋਰ ਮਹੀਨੇ ਤੀਕਰ ਜਿਹੜਾ ਇਹ ਵੱਢਣ ਵਾਲੀ ਹੋ ਜਾਣੀ ਸੀ ਫਸਲ। ਤੇ ਹੁਣ ਤੁਸੀਂ ਹਾਲਾਤ ਵੇਖੋ। ਪੰਜਾਬ ਦੇ ਨਾਲ ਪੰਜਾਬੀ ਹੀ ਖੜ੍ਹਦੇ ਨੇ, ਜਿਹੜੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ ਆ ਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ। ਆਹ ਵੇਖੋ, ਆਹ ਇੰਜਣ ਜਿਹੜੇ ਆ ਵਿਚਾਰਿਆਂ ਨੇ ਕੱਢ ਕੱਢ ਕੇ ਦਰਿਆ ਦੇ ਵਾਲੀ ਜਿਹੜੀ ਜ਼ਮੀਨ ਦੇ ਵਿੱਚੋਂ ਲਿਆ ਕੇ ਆਪਣੇ ਸੁੱਕੇ ਜਗ੍ਹਾ ਤੇ ਲਿਆਂਦੇ ਹੋਏ ਆ। ਤੇ ਇੱਧਰ ਵੀ ਕੋਈ ਪਤਾ ਨਹੀਂ ਮੀਂਹ ਦਾ ਪਾਣੀ ਤੇ ਜਿਹੜਾ ਦਰਿਆ ਦਾ ਪਾਣੀ, ਇਹ ਵੀ ਜਿਹੜਾ ਸਮਾਨ ਇਹਨਾਂ ਦਾ ਨਸ਼ਟ ਨਾ ਕਰ ਦੇਵੇ। ਆਹ ਝੋਨਾ ਵੇਖੋ, ਪੂਰਾ ਕੰਢਿਆਂ ਤੀਕਰ ਪਾਣੀ ਲੱਗਾ ਆ ਤੇ ਅੱਗੇ ਤਾਂ ਅਜੇ ਦਰਿਆ ਹੈ ਤੇ ਦਰਿਆ ਦੇ ਅਗਲੀ ਸਾਈਡ ਤੇ ਵੀ ਜਿਹੜੇ ਆ ਉਹ ਘਰ ਬੈਠੇ ਹੋਏ ਆ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਬਤੀਤ ਹੋ ਰਿਹਾ ਹੋਵੇਗਾ। ਮਾਲ ਡੰਗਰ ਵੀ ਉਹਨਾਂ ਨੇ ਉੱਥੇ ਹੀ ਅਜੇ ਰੱਖਿਆ ਆ। ਬਹੁਤ ਔਖੇ ਹੁੰਦੇ ਨੇ ਘਰ ਛੱਡਣੇ। ਘਰ ਛੱਡਣੇ ਕੋਈ ਸੌਖਾ ਨਹੀਂ ਹੈਗਾ ਵੀ ਜਦੋਂ ਦਿਲ ਕੀਤਾ ਆਪਾਂ 2 ਘੰਟਿਆਂ ਵਾਸਤੇ ਘਰੋਂ ਬਾਹਰ ਜਾਂਦੇ ਹਾਂ ਨਾ, ਤੇ ਆਪਣਾ ਦਿਲ ਘਰ ਨੂੰ ਧੜਕਦਾ ਵੀ ਘਰੇ ਕਦੋਂ ਪਹੁੰਚ ਜਾਈਏ। ਧੰਨ ਤਾਂ ਇਹ ਲੋਕ ਨੇ ਜਿਨ੍ਹਾਂ ਦਾ ਬਣਿਆ ਬਣਾਇਆ ਸਭ ਕੁਝ ਰੁੜ੍ਹ ਜਾਂਦਾ, ਮਾਲ ਹੋਇਆ, ਡੰਗਰ ਹੋਏ, ਤੇ ਇੱਧਰਲੇ ਬੰਨੇ ਜਿਹੜੇ ਮੋਟਰਾਂ ਦੇ ਉੱਪਰ ਕਿਸੇ ਨੇ ਸੋਲਰ ਸਿਸਟਮ ਲਾਇਆ, ਕਿਸੇ ਨੇ ਸਮਰਸੀਬਲ ਪਾਇਆ, ਇਹਨਾਂ ਦੇ ਬੋਰਾਂ ਦਾ ਵੀ ਕੋਈ ਪਤਾ ਨਹੀਂ ਲੱਗਣਾ ਹੈਗਾ ਕਿੱਥੇ ਰਹਿ ਗਏ ਆ। ਆਹ ਝੋਨੇ ਦੇ ਉੱਪਰ ਜਿਹੜੀ ਵੱਡੀ ਵੱਡੀ ਕਲਾਲੀ ਚੜ੍ਹ ਗਈ ਹੈ, ਜੇ ਪਾਣੀ ਲਹਿ ਵੀ ਗਿਆ ਨਾ ਤੇ ਫਿਰ ਵੀ ਕੋਈ ਆਸ ਨਹੀਂ ਹੈਗੀ। ਆਹ ਤੁਸੀਂ ਵੇਖੋ ਸੜਕ ਜਿਹੜੀ ਹੈ ਨਾ, ਬੰਨ੍ਹ ਦੇ ਉੱਪਰ ਬਣੀ ਹੋਈ ਸੜਕ, ਸੜਕ ਦੇ ਵਿੱਚ ਵੀ ਕਿੱਡੀਆਂ ਕਿੱਡੀਆਂ ਦਰਾਰਾਂ ਪੈ ਚੁੱਕੀਆਂ। ਪਾਣੀ ਬਿਲਕੁਲ ਬੰਨ੍ਹ ਦੇ ਨਾਲ ਲੱਗਾ ਆ ਤੇ ਜ਼ਮੀਨ ਜਿਹੜੀ ਧਸਣਾ ਸ਼ੁਰੂ ਹੋ ਗਈ ਹੈ।
ਕਿੱਡੇ ਕਿੱਡੇ ਟੋਏ ਪਏ ਨੇ।
ਆਹ ਜਿੱਥੇ ਪਾਣੀ ਹੁਣ ਚੱਲਦਾ ਪਿਆ ਨਾ, ਇੱਦੂੰ ਲਗਭਗ 1 ਕਿੱਲਾ ਦੂਰ ਸੀ ਕੱਲ੍ਹ, ਤੇ ਪਾਣੀ ਨੇ ਐਸੀ ਢਾਹ ਲਾਈ ਆ ਘਰ ਨੂੰ ਸਿੱਧਾ ਰੱਖ ਕੇ, ਤੇ ਘਰ ਵਾਲਿਆਂ ਦੇ ਕਮਰੇ ਵੀ ਜਿਹੜੇ ਆ ਉਹ ਢਹਿਣੇ ਸ਼ੁਰੂ ਹੋ ਗਏ ਨੇ। ਹੁਣ ਤੁਹਾਨੂੰ ਦਿਖਾਉਣੇ ਆ ਪਾਣੀ ਜਿਹੜਾ ਕਿਸ ਤਰ੍ਹਾਂ ਮਾਰ ਕਰਦਾ, ਪਾਣੀ ਦੀ ਸਪੀਡ ਦਿਖਾਉਣੇ ਆ। ਤੇ ਇੱਧਰਲੇ ਬੰਨੇ ਜਿਹੜੇ ਪੰਜਾਬ ਦੇ ਯੋਧੇ ਆ ਨਾ, ਯੋਧੇ ਕਹਿੰਦੇ ਆ ਨਾ ਪੰਜਾਬ ਨਸ਼ੇ 'ਚ ਮਾਰਿਆ ਗਿਆ, ਤੇ ਪੰਜਾਬ ਵਰਗੀ ਕੋਈ ਸੇਵਾ ਵੀ ਨਹੀਂ ਕਰ ਸਕਦਾ। ਆਹ ਵੇਖ ਯੋਧੇ ਲੱਗੇ ਨਾ, ਵੱਡੇ ਵੱਡੇ ਮੋਛੇ ਚੱਕ ਚੱਕ ਕੇ ਦਰਿਆ ਦੇ ਵਿੱਚ ਸੁੱਟਦੇ ਆ ਤੇ ਕਿਤੇ ਨਾ ਕਿਤੇ ਪਾਣੀ ਦੀ ਜਿਹੜੀ ਰਫ਼ਤਾਰ ਹੌਲੀ ਹੋ ਜਾਵੇ, ਪਰ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਏ। ਤੇਜ਼ ਹੋਣ ਕਰਕੇ ਇੱਧਰਲੇ ਬੰਨੇ ਖਾਰ ਪਾਈ ਜਾਂਦੇ, ਇੱਧਰ ਇਹਨਾਂ ਦੇ ਢੱਠੇ ਹੋਏ ਕਮਰੇ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਪਾਣੀ ਦੀ ਮਾਰ ਕਿੰਨੀ ਕੁ ਜ਼ਿਆਦਾ ਤੇਜ਼ ਹੋ ਰਹੀ ਹੈ। ਇਹ ਪਾਣੀ ਐਵੇਂ ਨਹੀਂ ਆ ਜਾਂਦੇ, ਬੜੀ ਤਗੜੀ ਡੂੰਘੀ ਸਾਜ਼ਿਸ਼ ਤੇ ਪੰਜਾਬ ਦੇ ਵਿੱਚ ਕਿਵੇਂ ਕਿਸਾਨਾਂ ਨੂੰ ਡੋਬ ਡੋਬ ਕੇ ਮਾਰਿਆ ਜਾਵੇ ਤੇ ਆਖਰ ਅੱਕ ਕੇ ਆਪਣੇ ਆਪ ਹੀ ਕਹਿ ਦਿਓ ਵੀ ਜ਼ਮੀਨਾਂ ਸਾਡੇ ਕੋਲ ਲੈ ਲਓ, ਸਾਡੇ ਤੋਂ ਨਹੀਂ ਸੰਭਾਲੀਆਂ ਜਾਂਦੀਆਂ। ਤੇ ਜਿੱਦਣ ਇਹ ਪ੍ਰਾਈਵੇਟ ਘਰਾਣੇ ਕੋਲ ਆ ਜਾਣਗੀਆਂ ਨਾ, ਤੇ ਕਦੀ ਪਾਣੀ ਦੀ ਬੂੰਦ ਵੀ ਇੱਥੇ ਓਵਰ ਨਹੀਂ ਹੋਏਗੀ। ਇਸ ਕਰਕੇ ਨਾ ਡਰਾਇਆ ਜਾਂਦਾ, ਪੰਜਾਬ ਨੂੰ ਦਬਾਇਆ ਜਾਂਦਾ ਤੇ ਜਿਹੜੀਆਂ ਜ਼ਮੀਨਾਂ ਨੇ ਨਾ, ਇਹਨਾਂ ਨੂੰ ਰੋੜ੍ਹ ਦਿਓ ਤੇ ਫਿਰ ਬਾਅਦ ਦੇ ਵਿੱਚ ਅੱਕੇ ਹੋਏ ਕਿਸਾਨ ਆਪਣੇ ਹੱਥ ਝਾੜ ਕੇ ਤੇ ਇੱਥੋਂ ਤੁਰਦੇ ਬਣਨ।
ਚੱਲਦੇ ਪਏ, ਸੇਵਾ ਵੀ ਪੂਰੀ ਚੱਲਦੀ ਪਈ, ਬਹੁਤ ਮਿੱਟੀ ਲਿਆ ਲਿਆ ਕੇ ਸੁੱਟਦੇ ਪਏ, ਪਰ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਆ। ਪਾਣੀ ਦੀ ਸਪੀਡ ਹੱਦ ਤੋਂ ਜ਼ਿਆਦਾ ਤੇਜ਼ ਹੈ। ਤੇ ਸਪੀਡ ਦੇਖੋ ਪਾਣੀ ਦੀ ਹੱਦ ਤੋਂ ਜ਼ਿਆਦਾ, ਸਿੱਧਾ ਜਾ ਰਿਹਾ। ਸੇਵਾਦਾਰ ਸੇਵਾ ਕਰੀ ਜਾਂਦੇ ਆ।
ਚੱਲ ਵਾਹਿਗੁਰੂ।
ਆ ਘੁੰਮਣ ਘੇਰੀ 'ਚ ਪੈਂਦੀ ਹੈ ਨਾ, ਉਦੋਂ ਫਿਰ ਇਹਨੇ ਪੱਟ ਹੀ ਜਾਣਾ ਜਿਹੜਾ ਕੁਛ ਹੋਇਆ ਅੱਗੇ। ਸਪੀਡ ਜਿਵੇਂ ਆਹ ਜਿਹੜੀ ਆ ਥੱਲੇ ਇਹਨੇ ਮਿੱਟੀ ਕੱਢਦਾ ਪੈਰਾਂ ਦੇ ਵਿੱਚੋਂ, ਆਹ ਜਿਵੇਂ ਅੱਗੋਂ ਰੁਕਦਾ ਉਹਦੇ ਨਾਲ ਫਰਕ ਪੈਂਦਾ ਜਾਂ ਲੋਚਾ। ਤਾਂ ਮਿੱਟੀ ਚੱਕ ਚੱਕ ਲਿਆਉਂਦੇ ਆ, ਬਹੁਤ ਦੂਰੋਂ ਦੂਰੋਂ ਭਰ ਕੇ ਲਿਆ ਰਹੇ ਆ। ਬਹੁਤ ਸੰਗਤ ਜਿਹੜੀ ਆ ਸੇਵਾ ਕਰੀ ਜਾਂਦੀ ਹੈ ਤੇ ਖੁਦ ਹੀ ਉਪਰਾਲੇ ਕਰਨੇ ਪੈਣ ਡਏ ਆ। ਜਿੰਨਾ ਜ਼ਿਆਦਾ ਹਾਲਾਤ ਮਾੜੇ ਹੁੰਦੇ ਪਏ, ਟਰੈਕਟਰ ਟਰਾਲਿਆਂ ਨੇ ਬਹੁਤ ਜ਼ਿਆਦਾ ਮਿੱਟੀ ਲਿਆਂਦੀ ਚੱਕ ਚੱਕ ਕੇ। ਆਹ ਵੇਖੋ ਸੇਵਾ ਕਰਦੇ ਪਏ ਸਾਰੇ। ਇੱਥੋਂ ਸਪੀਡ ਵੇ, ਇੱਥੋਂ ਸਿੱਧੀ ਢਾਹ ਪਰਾਂ ਨੂੰ ਲੱਗਦੀ ਹੈ, ਰੇੜ ਪਰਾਂ ਨੂੰ ਬਣ ਗਈ, ਇੱਦਾਂ ਜਾਲ ਬਣਦੇ ਪਏ। ਹੁਣ ਆਹ ਸੇਧ ਹੈ, ਇੱਥੋਂ ਹੀ ਪਾਣੀ ਆਈ ਜਾਂਦਾ। ਅੱਗੋਂ ਆ ਪਤਾ ਨਹੀਂ ਕਿਹੜੇ ਕਿਹੜੇ ਹਿਸਾਬ ਨਾਲ ਮੋੜ ਬਣਿਆ ਹੈ।
ਉਹ ਜਿਹੜਾ ਮੋੜ ਬੰਦ ਨਾ ਹੋਵੇ, ਉਹ ਉਥੋਂ ਐਂ ਘੁੰਮਦਾ ਪਾਣੀ ਨਾ।
ਹਾਂ, ਇੱਧਰੋਂ ਐਂ ਘੁੰਮ ਕੇ ਫਿਰ ਐਂ ਨੂੰ ਤੇ ਫਿਰ ਐਂ ਨੂੰ ਚਲਾ ਜਾਂਦਾ, ਅੱਗੋਂ ਫਿਰ ਪਰਾਂ ਨੂੰ, ਫਿਰ ਇੱਧਰ ਨੂੰ ਹੋ ਜਾਂਦਾ ਹਰੀਕੇ ਪੱਤਣ ਨੂੰ। ਆਹ ਜਿਹੜਾ ਘੇਰਾ ਜਿਹਾ ਬਣ ਡਿਆ, ਇਵੇਂ ਜੇ ਸਪੀਡ ਵੱਧ ਗਈ ਇਹਦੀ ਤੇ ਤਾਂ ਚੜ੍ਹ ਗਿਆ ਤੇ ਇੱਧਰ ਨੂੰ ਲੱਗ ਜਾਣਾ। ਹਾਲਾਤ।
ਅਸੀਂ ਤਾਂ ਰਾਹ ਹੀ ਉਡੀਕਣ ਦੇ, ਕੱਢ ਲੈਣੇ, ਟਰਾਲੀਆਂ ਕਢਾਓ ਦੋਵੇਂ।
ਅਜੇ ਕੋਈ ਪਤਾ ਨਹੀਂ, ਅਜੇ ਬਰਸਾਤਾਂ ਹੋਰ ਹੈਗੀਆਂ ਨੇ, ਬਰਸਾਤਾਂ ਬਹੁਤ ਤੇਜ਼ ਹੋਣੀਆਂ।
3 ਤਰੀਕ ਤੱਕ ਨਾ।
3 ਤਰੀਕ ਤੱਕ ਅੱਜ ਇੱਕ ਹੈਗਾ।
ਮਾੜਾ ਨਾ ਜਿਹੜਾ
ਆਹ ਮੋਟਰਾਂ ਵੇਖੋ ਸਾਰੀਆਂ, ਉਹ ਇੰਜਣ ਵਿਚਾਰਾ ਡੁੱਬਾ ਪਿਆ। ਆਹ ਸਾਰੇ ਹਾਲਾਤ ਬਹੁਤ ਮਾੜੇ ਹਾਲਾਤ ਹੋਏ ਪਏ ਨੇ। ਪਾਣੀ ਦੀ ਸਪੀਡ ਹੱਦੋਂ ਹੀ ਜ਼ਿਆਦਾ ਹੋਈ ਫਿਰਦੀ। ਸ਼ਾਮ ਦਾ ਟਾਈਮ ਹੈ। ਆਹ ਜਿਹੜੇ ਘਰ ਨੇ ਬੈਠੇ ਹੋਏ ਬਿਲਕੁਲ ਨੀਵੀਂ ਦੇ ਉੱਤੇ, ਇਹਨਾਂ ਦੇ ਕੀ ਦਿਲ ਤੇ ਬੀਤਦੀ ਹੋਵੇਗੀ। ਆ ਪਹਿਲਾਂ 23 ਵਾਲੇ ਸਦਮੇ ਦੇ ਵਿੱਚੋਂ ਲੋਕ ਨਹੀਂ ਉੱਠੇ ਤੇ ਹੁਣ ਕੀ ਪਤਾ, ਅੱਜ ਨੀਆਂ ਦੇ ਵਿੱਚ ਪਾਣੀ ਭਰਿਆ ਪਿਆ। ਉਹ ਗੱਲ ਗਈਆਂ ਇੱਧਰ।